ਹਾਂਜੀ, ਡੀਆਈਜੀ ਭੁੱਲਰ ਮਾਮਲੇ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਡੀਆਈਜੀ ਭੁੱਲਰ ਮਾਮਲਾ ਸੁਰਖੀਆਂ ਦੇ ਵਿੱਚ ਹੈ ਤੇ ਹੁਣ ਜਿਹੜਾ ਨਾਲ ਉਹਨਾਂ ਦੇ ਨਾਲ ਕੰਟੈਕਟ ਦੇ ਵਿੱਚ ਸੀਗਾ ਦਲਾਲ ਕਿਸਾਨੂ, ਤਾਂ ਹੁਣ ਦੋ ਸੀਨੀਅਰ ਪੱਤਰਕਾਰਾਂ ਬੰਨੀਓਂ ਇਹ ਵੀਡੀਓ ਇੱਕ ਸਾਹਮਣੇ ਆ ਗਈ ਹੈ ਤੇ ਬਹੁਤ ਵੱਡੇ ਇਹਦੇ ਵਿੱਚ ਖੁਲਾਸੇ ਹੋਣ ਜਾ ਰਹੇ ਆ। ਵੱਡੇ ਵੱਡੇ ਅਫਸਰ, ਜੱਜ ਤੇ ਪਤਾ ਨਹੀਂ ਹਜੇ ਕੌਣ-ਕੌਣ ਫਸਣਗੇ, ਕਿਉਂਕਿ ਜੇ ਗੱਲ ਕਰੀਏ ਸੀਬੀਆਈ ਚੱਕ ਲੈਂਦੀ ਆ ਡੀਆਈਜੀ ਭੁੱਲਰ ਨੂੰ, ਉਦੋਂ ਬਾਅਦ ਦੇ ਵਿੱਚ ਨਾਲ ਇੱਕ ਜਿਹੜਾ ਉਹਨਾਂ ਦੇ ਨਾਲ ਇੱਕ ਹੋਰ ਕੰਟੈਕਟ ਦੇ ਵਿੱਚ ਆ ਦਲਾਲ ਕਿਸਾਨੂ, ਤਾਂ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਵੀਡੀਓ ਸਾਹਮਣੇ ਆ ਗਈ ਹੈ। ਵੀਡੀਓ ਧਮਾਕੇਦਾਰ ਆ, ਪਹਿਲਾਂ ਵੀਡੀਓ ਸੁਣ ਲਓ, ਫਿਰ ਆਪਾਂ ਅੱਗੇ ਕਰਾਂਗੇ ਗੱਲਬਾਤ। ਸੁਣੋ ਵੀਡੀਓ।
ਰੋਪੜ ਰੇਂਜ ਦੇ ਅਫਸਰ ਦੱਸਿਆ ਜਾ ਰਿਹਾ ਹੈ, ਪਟਿਆਲੇ ਜ਼ਿਲ੍ਹੇ ਦੇ ਕੁਝ ਅਫਸਰ ਦੱਸਿਆ ਜਾ ਰਿਹਾ ਹੈ, ਫਤਿਹਗੜ੍ਹ ਸਾਹਿਬ ਦੇ, ਬਕਾਇਦਾ ਤੌਰ ਤੇ ਮੋਹਾਲੀ ਦੇ ਵੀ ਕੁਝ ਅਫਸਰ ਦੱਸੇ ਜਾ ਰਹੇ ਆ ਜਿਹੜੇ ਡਰੇ ਸਹਿਮੇ ਬੈਠੇ। ਬਹੁਤ ਸਾਰੀਆਂ ਚੀਜ਼ਾਂ ਕਿਰਸ਼ਾਨੂ ਮੰਨ ਗਿਆ, ਕਿਉਂਕਿ ਇਸ ਮਸਲੇ ਦੇ ਵਿੱਚ ਕਿਰਸ਼ਾਨੂ ਕਿਸੇ ਸੰਵਿਧਾਨਕ ਅਹੁਦੇ ਤੇ ਜਾਂ ਕਿਸੇ ਪੋਸਟ ਤੇ ਨਹੀਂ ਸੀਗਾ। ਔਰ ਉਹ ਜਿਹੜਾ ਉਹਦੇ ਘਰੋਂ ਅਮਾਉਂਟ ਰਿਕਵਰੀ ਹੋਈ, ਉਹ ਵੀ ਦੱਸਿਆ ਜਾ ਰਿਹਾ ਸੀ ਕਿ ਕਿਸੇ ਅਫਸਰ ਨੂੰ ਦੇਣੇ ਸੀਗੇ ਪੈਸੇ, ਕਿਸੇ ਅਫਸਰ ਦੀ ਅਮਾਉਂਟ ਅਮਾਨਤ ਉਹਦੇ ਕੋਲੇ ਪਈ ਸੀ ਔਰ ਉਹ ਅਫਸਰ ਦੇ ਵੀ ਦੱਸਿਆ ਜਾ ਰਿਹਾ ਕਿ ਪਸੀਨੇ ਛੁੱਟ ਰਹੇ ਆ। ਤਾਂ ਬਹੁਤ ਸਾਰੇ ਅਫਸਰਾਂ ਨੇ ਇਸ ਤਰ੍ਹਾਂ ਦੀ ਚਰਚਾ ਵੀ ਕੀਤੀ ਹੈ ਕਿ ਜੀ ਤੁਹਾਨੂੰ ਵੀ ਇਸ ਤਰ੍ਹਾਂ ਦੇ ਮੈਸੇਜ ਕਿਰਸ਼ਾਨੂ ਨੇ ਕੀਤੇ ਆ। ਤਾਂ ਬਹੁਤ ਸਾਰੇ ਅਫਸਰਾਂ ਨੂੰ ਇਸ ਤਰ੍ਹਾਂ ਦੇ ਮੈਸੇਜ ਜਾਂਦੇ ਸੀ ਸੀਨੀਅਰ ਲੈਵਲ, ਔਰ ਉਹ ਜਿਹੜੀ ਜੰਮੂ ਕਸ਼ਮੀਰ ਨੂੰ ਰਾਹ ਜਾਂਦਾ, ਉਸ ਬੈਲਟ ਦੇ ਵੀ ਅਫਸਰ ਉਹਦੇ ਵਿੱਚ ਹੈਗੇ ਆ, ਉਹ ਵੀ ਕਈ ਅਫਸਰ ਜਿਹੜੇ ਆ ਉਹ ਰਡਾਰ ਤੇ ਆ ਸਕਦੇ। ਦਰਅਸਲ ਇਹਦਾ ਇੱਕ ਤਰੀਕਾ ਸੀਗਾ ਕੰਮ ਕਰਨ ਦਾ। ਕਿਸੇ ਮਸਲੇ ਦੇ ਵਿੱਚ ਬੰਦਾ ਗਲਤ ਆ ਜਾਂ ਕੋਈ ਪੁਰਾਣਾ ਕੇਸ ਆ ਉਹਦਾ, ਉਹ ਖੁੱਲ ਸਕਦਾ, ਉਹਨੂੰ ਡਰਾ ਲੈਂਦਾ ਸੀ, ਉਹਦੀ ਜਾਣਕਾਰੀ ਦਿੰਦਾ ਸੀਗਾ ਹਰਚਰਨ ਭੁੱਲਰ ਨੂੰ ਕਿ ਸਾਹਿਬ ਆਹ ਮਸਲਾ, ਇਹਦੇ 'ਚ 4 ਰੁਪਈਏ ਬਣ ਸਕਦੇ ਆ। ਹੁਣ ਚਰਚਾ ਇਸ ਤਰ੍ਹਾਂ ਦੀ ਆਪਣੇ ਕਿ ਕਿਤੇ ਇਹ ਤਾਂ ਨਹੀਂ ਕਿ ਸਟੇਟ ਦੀ ਏਜੰਸੀ ਜੋ ਵਿਜੀਲੈਂਸ ਆ ਉਹ ਕਿਸੇ ਦੇ ਇਸ਼ਾਰੇ ਤੇ, ਕਿਉਂਕਿ ਇਹਦੇ ਵਿੱਚ ਸਰਕਾਰ ਦੇ ਵੀ ਦੱਸਿਆ ਜਾ ਰਿਹਾ ਹੈ ਕਿ ਕਾਫੀ ਜਿਹੜੇ ਕਲੋਜ਼ ਐਸੋਸੀਏਟਸ ਹੈਗੇ ਆ ਉਹਨਾਂ ਦਾ ਨਾਂ ਆ ਸਕਦਾ।
ਮੁਅੱਤਲ ਡੀਆਈਜੀ ਐਚਐਸ ਭੁੱਲਰ ਮਾਮਲੇ ਦੇ ਵਿੱਚ ਅਹਿਮ ਰੋਲ ਨਿਭਾਉਣ ਵਾਲੇ ਦਲਾਲ ਕਿਰਸ਼ਾਨੂ ਸ਼ਾਰਦਾ ਨੂੰ ਲੈ ਕੇ ਕਈ ਵੱਡੇ ਖੁਲਾਸੇ ਹੋਏ ਨੇ। ਮੇਰੇ ਨਾਲ ਇਸ ਵਕਤ ਵਿਕਰਮ ਨੇ। ਵਿਕਰਮ, ਕਈ ਵੱਡੇ ਖੁਲਾਸੇ ਹੋਏ ਨੇ, ਸੀਬੀਆਈ ਹੱਥ ਵੱਡੇ ਸਬੂਤ ਲੱਗੇ ਨੇ, ਲਿਸਟਡ ਕਹਿੰਦੇ ਵੱਡੇ ਅਫਸਰ ਕਰ ਲਏ ਨੇ, ਕਿਹੜੇ-ਕਿਹੜੇ ਹਲਕੇ, ਕਿਹੜੇ-ਕਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਦੱਸੇ ਜਾ ਰਹੇ ਨੇ। ਆਖਰਕਾਰ ਨਵਾਂ ਖੁਲਾਸਾ ਹੋਇਆ ਕੀ ਹੈ?
ਦੇਖੋ, ਸੀਬੀਆਈ ਦੇ ਹੱਥ ਬਹੁਤ ਹੀ ਅਹਿਮ ਚੀਜ਼ਾਂ ਲੱਗੀਆਂ ਨੇ। ਕਈ ਆਈਏਐਸ ਤੇ ਆਈਪੀਐਸ ਅਫਸਰ ਡਰੇ ਬੈਠੇ ਆ, ਕਿਉਂਕਿ ਕਈਆਂ ਨਾਲ ਗੱਲ ਹੋਈ ਤਾਂ ਇਹ ਪਤਾ ਲੱਗਿਆ, ਇਨਪੁਟ ਇਹ ਹੈ ਕਿ ਕਾਫੀ ਅਫਸਰਾਂ ਦੇ ਵਿੱਚ ਡਰ ਹੈਗਾ ਇਸ ਚੀਜ਼ ਨੂੰ ਲੈ ਕੇ, ਆਈਏਐਸ ਤੇ ਆਈਪੀਐਸ ਅਫਸਰ ਖਾਸ ਤੌਰ ਤੇ, ਕਿਉਂਕਿ ਕਿਰਸ਼ਾਨੂ ਜੋ ਦਲਾਲ ਹੈ ਉਹਦੇ ਨਾਲ ਚੈਟ ਸੀਗੀਆਂ ਉਸਦੀਆਂ। ਕੁਛ ਇੱਕ ਅਫਸਰਾਂ ਨੇ ਜੋ ਫੋਲੋ ਵੀ ਉਸ ਨੂੰ ਇੰਸਟਾਗ੍ਰਾਮ ਤੇ ਕੀਤਾ ਸੀ ਜਾਂ ਹੋਰ ਵੀ ਕਨੈਕਸ਼ਨਸ ਉਸਦੇ ਹੈਗੇ ਸੀ, ਕੋਈ ਉਹਨੂੰ ਬਰਥਡੇ ਤੇ ਉਸਦੇ ਸਟੋਰੀਜ਼ ਸ਼ੇਅਰ ਕਰਦਾ ਸੀ ਉਸਦੀਆਂ। ਔਰ ਖੈਰ ਚਲੋ ਇਹ ਰਿਲੇਸ਼ਨ ਹੋਣਾ ਵੱਖਰੀ ਗੱਲ ਹੈ, ਪਰ ਇੱਥੋਂ ਤੱਕ ਜਾਣਕਾਰੀ ਸਾਹਮਣੇ ਆਈ ਹੈ ਇੱਕ ਅਫਸਰ ਤੋਂ ਤਾਂ ਉਹਨੇ ਦੱਸਿਆ ਜਾ ਰਿਹਾ ਕਿ 2 ਦਰਜਨ ਦੇ ਕਰੀਬ, ਕਿਉਂਕਿ ਇਹ ਚਰਚਾ ਜਿਹੜੀ ਇਸ ਤਰ੍ਹਾਂ ਦੀ ਵੀ ਸਾਹਮਣੇ ਆਈ ਹੈ ਕਿ ਉਸਨੇ ਹਥਿਆਰਾਂ ਦੇ ਲਾਇਸੈਂਸ ਵੀ ਬਣਵਾ ਕੇ ਦਿੱਤੇ ਔਰ ਉਹ ਫ੍ਰੀ ਨਹੀਂ ਬਣੇ।
ਉਹਨੇ ਬਕਾਇਦਾ ਤੌਰ ਤੇ ਮੋਟੇ ਪੈਸੇ ਉਹਦੇ ਵਸੂਲ ਕੀਤੇ ਆ। ਕਿਸੇ ਤੋਂ ਤਕਰੀਬਨ 20 ਪਲੱਸ, ਯਾਨੀ 24-25 ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਉਹਨੇ ਹਥਿਆਰਾਂ ਦੇ ਲਾਇਸੈਂਸ ਵੀ ਬਣਾ ਕੇ ਦਿੱਤੇ ਆ ਔਰ ਉਹਦੇ ਬਾਰੇ ਵੀ ਪੁੱਛਗਿੱਛ ਹੋ ਸਕਦੀ ਹੈ। ਔਰ ਇਹਦੇ ਨਾਲ ਹੀ ਕਈ ਆਈਪੀਐਸ ਅਫਸਰ, ਤੁਸੀਂ ਇਹ ਦੇਖ ਲਓ ਕਿ ਐਸਐਸਪੀ ਤੋਂ ਲੈ ਕੇ ਔਰ ਉੱਪਰਲੇ ਰੈਂਕ ਦੇ, ਜਿਵੇਂ ਡੀਆਈਜੀ ਤਾਂ ਖੁਦ ਹੀ ਇਹਦੇ ਨਾਲ ਇਨਵੋਲਵ ਸੀਗਾ, ਹੋਰ ਵੀ ਕਈ ਰੇਂਜ ਦੇ ਜਿਹੜੇ ਅਫਸਰ ਆ ਉਹ ਸ਼ਿਕੰਜੇ ਦੇ ਵਿੱਚ ਆ ਸਕਦੇ ਆ, ਡਰੇ ਬੈਠੇ ਲੋਕ। ਖਾਸ ਤੌਰ ਤੇ ਡੀਐਸਪੀ ਲੈਵਲ ਦੇ ਜਿਹੜੇ ਅਫਸਰ ਸੀ, ਉਹਨਾਂ ਤੇ ਤਾਂ ਸਿੱਧਾ ਹੀ ਪ੍ਰਭਾਵ ਸੀ ਨਾ। ਦੇਖੋ, ਜਦੋਂ ਉੱਪਰਲਾ ਡੀਆਈਜੀ ਨਾਲ ਤੁਸੀਂ ਚਾਹ ਪੀ ਲਈ, ਡੀਆਈਜੀ ਤੁਹਾਡੇ ਨਾਲ ਸੈੱਟ ਆ ਔਰ ਇਸ ਲੈਵਲ ਤੇ ਤੁਹਾਡੇ ਨਾਲ ਕੌਨਫੀਡੈਂਸ ਤੇ ਆ ਉਹ ਬੰਦਾ, ਫੋਨ ਤੇ ਤੁਹਾਡੇ ਨਾਲ ਪੈਸਿਆਂ ਦੇ ਲੈਣ ਦੇਣ ਦੀ ਗੱਲ ਕਰ ਰਿਹਾ। ਜਦੋਂ ਕਿਸੇ ਤੇ ਪ੍ਰਭਾਵ ਪਾਉਣਾ ਹੁੰਦਾ, ਇਹੋ ਜਿਹੇ ਦਲਾਲ ਕੀ ਕਰਦੇ ਆ ਪ੍ਰਿੰਸ? ਸਪੀਕਰ ਤੇ ਲਾਉਂਦੇ ਆ ਫੋਨ ਅਫਸਰ ਦੇ ਕੋਲੇ ਬਹਿ ਕੇ ਕਿਸੇ ਸੀਨੀਅਰ ਅਫਸਰ ਨੂੰ। ਫਿਰ ਜਿਹੜੀ ਗੱਲ ਹੁੰਦੀ, ਜਦੋਂ ਬੰਦਾ ਇੰਨਾ ਫਰੈਂਕ ਹੁੰਦਾ ਤਾਂ ਸਾਹਮਣੇ ਵਾਲੇ ਤੇ ਆਟੋਮੈਟਿਕਲੀ ਪ੍ਰਭਾਵ ਪੈ ਜਾਂਦਾ। ਫਿਰ ਕਹਿੰਦੇ ਕਿ ਜੀ ਕੋਈ ਚੱਕਰ ਨਹੀਂ, ਤੁਸੀਂ ਦੱਸਿਓ ਕੋਈ ਤਬਾਦਲਾ ਕਰਾਉਣਾ ਜਾਂ ਕੁਝ ਕਰਾਉਣਾ। ਇਹੋ ਜਿਹੇ ਦਲਾਲ ਤੁਹਾਨੂੰ ਹਰੇਕ ਜ਼ਿਲ੍ਹੇ ਦੇ ਵਿੱਚ ਮਿਲ ਜਾਣਗੇ। ਪਰ ਹੁਣ ਜਿਹੜੇ ਹੋਰ ਆਈਏਐਸ ਤੇ ਆਈਪੀਐਸ ਅਫਸਰ ਆ, ਉਹਨਾਂ ਨੂੰ ਵੀ ਬੁਲਾਇਆ ਜਾ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ। ਸੀਬੀਆਈ ਪੁੱਛਗਿੱਛ ਕਰੇਗੀ, ਕਿਉਂਕਿ ਦੇਖੋ, ਸੀਬੀਆਈ ਜਦੋਂ ਪੁੱਛਗਿੱਛ ਕਰਦੀ ਹੈ, ਕੱਚੇ ਪੈਰੀਂ ਹੱਥ ਨਹੀਂ ਪਾਉਂਦੀ, ਪੱਕੇ ਪੈਰੀਂ ਸੀਬੀਆਈ ਹੱਥ ਪਾਉਂਦੀ ਔਰ ਫਿਰ ਸ਼ਿਕੰਜਾ ਇੰਨਾ ਮਜ਼ਬੂਤ ਕਰ ਲੈਂਦੀ ਹੈ ਕਿ ਸਕਸੈਸ ਰੇਟ ਬਹੁਤ ਆ। ਸੀਬੀਆਈ ਸਜ਼ਾ ਕਰਾਉਣ ਤੱਕ ਜਾਂਦੀ ਹੈ, ਕੇਸ ਨੂੰ ਉਸੇ ਤਰੀਕੇ ਨਾਲ ਡੀਲ ਕਰਦੀ ਹੈ, ਮਜ਼ਮੂਨ ਹੀ ਉਸੇ ਤਰੀਕੇ ਦਾ ਬਣਾਉਂਦੀ ਹੈ ਸੀਬੀਆਈ ਕਿ ਕੇਸ ਫੇਲ ਨਹੀਂ ਹੋ ਪਾਉਂਦਾ। ਬਹੁਤ ਸਾਰੇ ਇਹੋ ਜਿਹੇ ਕੇਸਿਸ ਆ ਕਿ ਕੇਸ, ਯਾਨੀ ਕਿ ਤੁਸੀਂ ਫੇਕ ਐਨਕਾਊਂਟਰਸ ਵਾਲੇ ਮਸਲੇ 'ਚ ਦੇਖ ਲਓ, ਜਦੋਂ ਜਿਨ੍ਹਾਂ ਨੂੰ ਸੀਬੀਆਈ ਨੇ ਹੱਥ ਪਾਇਆ, ਮੋਸਟਲੀ ਕੇਸਾਂ ਦੇ ਵਿੱਚ ਸਜ਼ਾ ਹੋਈ ਆ, ਭਾਵੇਂ ਉਹ ਅਫਸਰ ਬੁੱਢੇ ਹੋ ਗਏ ਔਰ ਉਹਨਾਂ ਨੂੰ ਸਜ਼ਾ ਹੋਈ। ਹੁਣ ਜਿਹੜੇ ਆਈਏਐਸ ਤੇ ਆਈਪੀਐਸ ਆ, ਕਿਉਂਕਿ ਇੰਨੀ ਛੇਤੀ ਉਹਨਾਂ ਦਾ ਨਾਂ ਲੈਣਾ ਬਹੁਤ ਟਫ ਹੋਏਗਾ, ਕਿਉਂਕਿ ਜਦੋਂ ਤੱਕ ਸੀਬੀਆਈ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਦਿੰਦੀ। ਪਰ ਦੇਖੋ, ਰੋਪੜ ਰੇਂਜ ਦੇ ਅਫਸਰ ਦੱਸਿਆ ਜਾ ਰਿਹਾ, ਪਟਿਆਲੇ ਜ਼ਿਲ੍ਹੇ ਦੇ ਕੁਝ ਅਫਸਰ ਦੱਸਿਆ ਜਾ ਰਿਹਾ, ਫਤਿਹਗੜ੍ਹ ਸਾਹਿਬ ਦੇ, ਬਕਾਇਦਾ ਤੌਰ ਤੇ ਮੋਹਾਲੀ ਦੇ ਵੀ ਕੁਝ ਅਫਸਰ ਦੱਸੇ ਜਾ ਰਹੇ ਆ ਜਿਹੜੇ ਡਰੇ ਸਹਿਮੇ ਬੈਠੇ ਆ, ਜਿਨ੍ਹਾਂ ਦੇ ਨਾਲ ਕਨਵਰਸੇਸ਼ਨ ਹੈਗੀਆਂ ਸੀ। ਕਿਉਂਕਿ ਦੇਖੋ, ਕਿਸੇ ਨਾਲ ਚੈਟ ਜਦੋਂ ਹੁੰਦੀ ਹੈ ਜਾਂ ਕਿਸੇ ਨਾਲ ਲੰਮੀਆਂ ਲੰਮੀਆਂ ਤੁਹਾਡੇ ਫੋਨ ਤੇ ਗੱਲਾਂ ਹੁੰਦੀਆਂ, ਐ ਥੋੜੀ ਉਦੋਂ ਤੁਹਾਨੂੰ ਆਈਡੀਆ ਹੁੰਦਾ ਵੀ ਸਾਹਮਣੇ ਵਾਲੇ ਨੇ ਫੜਿਆ ਜਾਣਾ ਜਾਂ ਸ਼ਿਕੰਜੇ ਦੇ ਵਿੱਚ ਆ ਜਾਣਾ। ਤਾਂ ਹੁਣ ਜਦੋਂ ਸ਼ਿਕੰਜੇ 'ਚ ਆਇਆ, ਚੈਟਸ ਖੁੱਲੀਆਂ ਜਾ ਰਹੀਆਂ ਨੇ ਔਰ ਚੈਟ ਜਿਹੜੀਆਂ ਕੋਈ ਡਿਲੀਟ ਵੀ ਹੋਈਆਂ ਹੋਣਗੀਆਂ ਤਾਂ ਬੈਕਅਪ ਉਹਨਾਂ ਦੇ ਕੋਲੇ ਆ ਜਾਣਾ। ਬੈਕਅਪ ਸਾਰਾ ਉਹਨਾਂ ਦੇ ਕੋਲੇ ਸਿਸਟਮ ਹੈਗਾ, ਕਿਉਂਕਿ ਸੈਂਟਰ ਦੀ ਏਜੰਸੀ ਆ, ਉਹਨਾਂ ਨੇ WhatsApp ਨੂੰ ਮੇਲ ਪਾਉਣੀ ਔਰ ਸਾਰਾ ਬੈਕਅਪ ਉਹਨਾਂ ਦੇ ਕੋਲੇ ਪਹੁੰਚ ਜਾਣਾ, ਜੋ ਵੀ ਆਪਦਾ ਲੀਗਲੀ ਪ੍ਰੋਸੈਸ ਦੇ ਹਿਸਾਬ ਦੇ ਨਾਲ। ਤਾਂ ਖੈਰ, ਉਸ ਤੋਂ ਬਾਅਦ ਹੁਣ ਕਿਹੜੇ-ਕਿਹੜੇ ਅਫਸਰ ਹੋਣਗੇ, ਕਿਉਂਕਿ ਇਹ ਕੋਈ ਛੋਟੀ ਗੇਮ ਨਹੀਂ ਸੀਗੀ, ਛੋਟੀ ਮੱਛੀ ਨਹੀਂ ਸੀਗਾ ਇਹ ਕ੍ਰਿਸ਼ਾਨੂ। ਕਿਉਂਕਿ ਇਹ ਕਰਦਾ ਕੀ ਸੀ ਪ੍ਰਿੰਸ? ਦਰਅਸਲ ਇਹਦਾ ਇੱਕ ਤਰੀਕਾ ਸੀਗਾ ਕੰਮ ਕਰਨ ਦਾ। ਉਹ ਤਰੀਕਾ ਇਹਦਾ ਕੰਮ ਕਰਨ ਦਾ ਇਹ ਸੀ ਕਿ ਖਾਸ ਤੌਰ ਤੇ ਮੰਡੀ ਗੋਬਿੰਦਗੜ੍ਹ ਦਾ ਜਿਹੜਾ ਇਲਾਕਾ ਜਾਂ ਹੋਰ ਨੇੜੇ ਤੇੜੇ ਦਾ, ਕਿਉਂਕਿ ਇੱਕ ਵੱਡਾ ਹੱਬ ਆ ਮੰਡੀ ਗੋਬਿੰਦਗੜ੍ਹ, ਸਕ੍ਰੈਪ ਆਉਂਦਾ ਇੱਥੇ ਔਰ ਵੱਡੇ ਕਾਰੋਬਾਰੀ ਇੱਥੇ। ਇਹ ਕੀ ਕਰਦਾ ਸੀਗਾ, ਇਹੋ ਜਿਹੇ ਹੋਰ ਵੀ ਦਲਾਲ ਹੈਗੇ ਆ, ਉਹ ਵੀ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਸ਼ਿਕੰਜੇ 'ਚ ਆ ਜਾਣ, ਨਹੀਂ ਤਾਂ ਜਿਹੜਾ ਫੜਿਆ ਜਾਂਦਾ ਉਹ ਚੋਰ ਹੁੰਦਾ, ਨਹੀਂ ਤੇ ਹੋਰ ਵੀ ਬਥੇਰੇ ਤੁਰੇ ਫਿਰਦੇ ਹੋਣਗੇ ਕ੍ਰਿਸ਼ਾਨੂ ਵਰਗੇ, ਹੋ ਸਕਦਾ ਹੁਣ ਡਰੇ ਬੈਠੇ ਹੋਣ, ਜਿਵੇਂ ਅਫਸਰ ਡਰੇ ਹੋਏ ਆ ਕਈ। ਇਹ ਕੀ ਕਰਦਾ ਸੀ, ਜਿਵੇਂ ਮੰਨ ਲਓ ਕਿਸੇ ਦਾ ਕੋਈ 2 ਨੰਬਰ ਦਾ ਕੰਮ ਕਹਿ ਲਓ ਜਾਂ ਕੋਈ ਕਿਸੇ ਮਸਲੇ ਦੇ ਵਿੱਚ ਬੰਦਾ ਗਲਤ ਆ ਜਾਂ ਕੋਈ ਪੁਰਾਣਾ ਕੇਸ ਆ ਉਹਦਾ, ਉਹ ਖੁੱਲ ਸਕਦਾ, ਉਹਨੂੰ ਡਰਾ ਲੈਂਦਾ ਸੀ, ਉਹਦੀ ਜਾਣਕਾਰੀ ਦਿੰਦਾ ਸੀਗਾ ਹਰਚਰਨ ਭੁੱਲਰ ਨੂੰ ਕਿ ਸਾਹਿਬ ਆਹ ਮਸਲਾ, ਇਹਦੇ 'ਚ 4 ਰੁਪਈਏ ਬਣ ਸਕਦੇ ਆ। ਇਹ ਇਹੋ ਜਿਹੀਆਂ ਇਨਫੋਰਮੇਸ਼ਨਸ ਦਿੰਦਾ ਸੀਗਾ ਹਰਚਰਨ ਭੁੱਲਰ ਨੂੰ, ਕਿਉਂਕਿ ਹਰਚਰਨ ਭੁੱਲਰ ਦਾ ਬਹੁਤ ਖਾਸ ਸੀਗਾ, ਪੈਸੇ ਆ ਰਹੇ ਸੀ ਹਰਚਰਨ ਭੁੱਲਰ ਨੂੰ, ਬਲੈਕਮੇਲਿੰਗ ਕਰ, ਸਿੱਧਾ ਸਿੱਧਾ ਬਲੈਕਮੇਲਿੰਗ ਦਾ ਧੰਦਾ ਸੀਗਾ ਇਹਨਾਂ ਦਾ। ਇਹ ਬੰਦਿਆਂ ਬਾਰੇ ਜਾਣਕਾਰੀ ਕਲੈਕਟ ਕਰਦਾ, ਸਾਰਾ ਦਿਨ ਇੱਧਰ ਉੱਧਰ ਤੁਰੇ ਫਿਰਨਾ, ਕਿਉਂਕਿ ਇਹਨਾਂ ਲਈ ਤਾਂ ਇਹੀ ਕੰਮ ਆ ਨਾ, ਇਹੀ ਪ੍ਰੋਫੈਸ਼ਨ ਹੀ ਜਦੋਂ ਇਹਨਾਂ ਨੇ ਬਣਾ ਲਿਆ। ਉਸ ਤੋਂ ਬਾਅਦ ਕੀ ਹੁੰਦਾ ਸੀਗਾ, ਹਰਚਰਨ ਭੁੱਲਰ ਕੋਲ ਜਾਣਕਾਰੀ ਜਾਂਦੀ, ਉਹਦੇ ਕੋਲ ਤਾਂ ਸਾਰੀਆਂ ਚੀਜ਼ਾਂ ਦਾ ਐਕਸੈਸ ਸੀਗਾ, ਥੱਲੇ ਅਫਸਰਾਂ ਨੂੰ ਫੋਨ ਹੀ ਕਰਨਾ ਕਿ ਇਹਦੇ ਬਾਰੇ ਡਿਟੇਲ ਦਿਓ, ਸਾਰੀ ਡਿਟੇਲ ਹਰਚਰਨ ਭੁੱਲਰ ਕੋਲੇ ਪਹੁੰਚ ਜਾਂਦੀ, ਫੋਨ ਜਾਂਦਾ ਸੀਗਾ, ਬੰਦਾ ਡਰ ਜਾਂਦਾ। ਫਿਰ ਇਹ ਕਿਸੇ ਤਰੀਕੇ ਨਾਲ ਕਿਸੇ ਹੋਰ ਨੈਟਵਰਕ ਦੇ ਥਰੂ ਉਹਨੂੰ ਅਪਰੋਚ ਮਾਰਦਾ ਸੀ ਵੀ ਆਹ ਐਂ ਕਰਕੇ ਤੇਰਾ ਮਸਲਾ ਹੈਗਾ, ਜਾਂ ਕਿਸੇ ਦੇ ਹੱਥ ਸੁਨੇਹਾ ਲਵਾ ਦਿੰਦਾ ਨਾ ਬੰਦਾ, ਯਾਰ ਉਹ ਤੇਰੇ ਫਲਾਨੇ ਬੰਦੇ ਦਾ ਕੇਸ ਫਸਿਆ ਹੋਇਆ, ਦੱਸ ਆਪਣੀ ਜੇ ਕੋਈ ਸੋਲਵ ਕਰਾਉਣਾ ਤਾਂ ਆਪਣੀ ਹੈਗੀ ਹੈ ਡੀਆਈਜੀ ਸਾਹਿਬ ਨਾਲ ਆਪਾਂ ਸਿੱਧਾ ਹੱਥ ਪੈਂਦਾ ਆਪਣਾ। ਤਾਂ ਇਸ ਤਰੀਕੇ ਨਾਲ ਇਹ ਨੈਕਸਸ ਚਲਾਉਂਦਾ ਸੀਗਾ ਪੂਰਾ, ਔਰ ਉਹਦੇ ਬਦਲੇ ਇਹਨੂੰ ਕਮਿਸ਼ਨ ਮਿਲਦਾ ਸੀ।
ਕਹਿੰਦੇ ਕੱਲ ਸ਼ਾਮੀ ਆਮੋ ਸਾਹਮਣੇ ਬਿਠਾਏ ਨੇ, ਸਵਾਲ ਜਵਾਬ ਹੋਇਆ ਕ੍ਰਿਸ਼ਾਨੂ, ਕਬੂਲਨਾਮਾ ਵੀ ਕੋਈ ਕਹਿੰਦੇ ਹੋਇਆ, ਡੀਆਈਜੀ ਭੁੱਲਰ ਦੇ ਪਸੀਨੇ ਵੀ ਛੁੱਟ ਗਏ ਕਹਿੰਦੇ, ਕੀ ਹੋਈ ਹੈ?
ਭੁੱਲਰ ਦੇ ਤਾਂ ਪਸੀਨੇ ਉਦੋਂ ਦੇ ਹੀ ਛੁੱਟੇ ਹੋਏ ਆ ਜਿੱਦਣ ਦਾ ਡੀਆਈਜੀ ਨੂੰ ਫੜਿਆ ਗਿਆ, ਕਿਉਂਕਿ 7.5 ਕਰੋੜ ਦੀ ਅਮਾਉਂਟ ਰਿਕਵਰੀ ਕੋਈ ਛੋਟੀ ਅਮਾਉਂਟ ਨਹੀਂ ਹੈ। ਪਹਿਲੇ ਦਿਨ ਇਹ ਚਰਚਾ ਹੋਈ ਕਿ ਸੀਬੀਆਈ ਨੇ ਰਿਮਾਂਡ ਨਹੀਂ ਮੰਗਿਆ, ਸੀਬੀਆਈ ਦੇ ਕੋਲੇ ਪੱਕਾ ਗਰਾਊਂਡ ਹੈਗਾ ਸੀਗਾ, ਉਹਦੇ ਵਾਸਤੇ ਸਫੀਸ਼ੀਐਂਟ ਸੀਗਾ ਇੰਨਾ ਅਜੇ ਇੱਕ ਵਾਰ, ਕਿਉਂਕਿ ਪੂਰਾ ਹੋਮਵਰਕ ਕਰਨਾ ਸੀਗਾ ਉਹਨਾਂ ਨੇ। ਦੇਖੋ ਹੁਣ ਆਹਮੋ ਸਾਹਮਣੇ ਜਦੋਂ ਬਿਠਾਇਆ ਜਾਂਦਾ, ਇਹ ਤਾਂ ਸਾਰੀਆਂ ਏਜੰਸੀਆਂ ਹੀ ਕਰਦੀਆਂ ਨੇ ਕਿ ਆਹਮੋ ਸਾਹਮਣੇ ਜਦੋਂ ਕੋਈ ਦੋ ਬੰਦੇ ਹੁੰਦੇ ਆ, ਜਦੋਂ ਆਪਸ ਦੇ ਵਿੱਚ ਮੰਨ ਲਓ ਕੋਈ ਅਪਰਾਧੀ ਹੁੰਦੇ ਆ, ਦੋਵਾਂ ਨੇ ਇਕੱਠਿਆਂ ਕ੍ਰਾਈਮ ਕਰਿਆ ਹੁੰਦਾ, ਕਿਸੇ ਦੇ ਬਿਆਨ ਕੁਝ ਹੁੰਦੇ, ਕਈ ਵਾਰ ਕਿਸੇ ਦੇ ਕੁਝ ਹੁੰਦੇ, ਆਹਮੋ ਸਾਹਮਣੇ ਫਿਰ ਇੱਕ ਦੂਜੇ ਨੂੰ ਪਹਿਲਾਂ ਕਹਿ ਦਿੱਤਾ ਜਾਂਦਾ ਵੀ ਫਲਾਨਾ ਤਾਂ ਆਹ ਚੀਜ਼ ਮੰਨ ਗਿਆ, ਫਿਰ ਆਹਮੋ ਸਾਹਮਣੇ ਬੰਦਾ ਸਾਰੀਆਂ ਚੀਜ਼ਾਂ ਮੰਨ ਨਹੀਂ ਜਾਂਦਾ। ਤਾਂ ਉਹ ਆਪਦੇ ਟ੍ਰਿਕਸ ਨੇ, ਟੈਕਟਿਕਸ ਨੇ ਜਿਹੜੇ, ਉਸ ਹਿਸਾਬ ਨਾਲ ਕੰਮ ਕਰਦੀਆਂ ਨੇ ਏਜੰਸੀਆਂ, ਔਰ ਬਹੁਤ ਸਾਰੀਆਂ ਚੀਜ਼ਾਂ ਕ੍ਰਿਸ਼ਾਨੂ ਮੰਨ ਗਿਆ, ਕਿਉਂਕਿ ਇਸ ਮਸਲੇ ਦੇ ਵਿੱਚ ਕ੍ਰਿਸ਼ਾਨੂ ਕਿਸੇ ਸੰਵਿਧਾਨਕ ਅਹੁਦੇ ਤੇ ਜਾਂ ਕਿਸੇ ਪੋਸਟ ਤੇ ਨਹੀਂ ਸੀਗਾ, ਕ੍ਰਿਸ਼ਾਨੂ ਇੱਕ ਡੀਲਰ ਕਹਿ ਲਓ, ਦਲਾਲ ਸੀਗਾ ਕ੍ਰਿਸ਼ਾਨੂ। ਜਦ ਕਿ ਅਕਸ ਜਿਹੜਾ ਖਰਾਬ ਹੋਇਆ ਉਹ ਹਰਚਰਨ ਭੁੱਲਰ ਦਾ, ਉਹਦਾ ਕਰੀਅਰ ਜਾਂ ਜਿੰਨੀ ਕੁ ਨੌਕਰੀ ਪਈ ਸੀ ਸਾਰੀ ਸਪੋਇਲ ਹੋ ਗਈ, ਔਰ ਉਹਦੀ ਇਮੇਜ ਜਿਹੜੀ ਆ, ਉਹਦੇ ਫਾਦਰ ਦੀ ਲੈਗਸੀ ਸੀ ਮਹਿਲ ਸਿੰਘ ਭੁੱਲਰ ਦੀ, ਉਹ ਸਾਰੀ ਲੈਗਸੀ ਨੂੰ ਕਿਤੇ ਨਾ ਕਿਤੇ ਵੱਡੀ ਸੱਟ ਵੱਜੀ। ਕ੍ਰਿਸ਼ਾਨੂ ਦਾ ਕੀ ਆ, ਉਹ ਤਾਂ ਫਿਰ ਉਸੇ ਤਰੀਕੇ ਨਾਲ ਬਾਹਰ ਆ ਜਾਊਗਾ ਜਦੋਂ ਤਾਂ ਇਸ ਤਰੀਕੇ ਨਾਲ ਹੋ ਸਕਦਾ ਕੁਝ ਵੀ, ਅਜੇ ਇਸ ਦੇ ਬਾਰੇ ਨਹੀਂ ਕੁਝ ਵੀ ਕਿਹਾ ਜਾ ਸਕਦਾ।
ਸਰਕਾਰੀ ਗਵਾਹ ਬਣਾ ਲਿਆ ਜੇ।
ਪਰ ਦੂਜੇ ਪਾਸੇ ਇਹ ਹੈ ਕਿ ਉਹਨੇ ਬਹੁਤ ਸਾਰੀਆਂ ਗੱਲਾਂ ਮੰਨ ਲਈਆਂ ਨੇ, ਕਿਉਂਕਿ ਜਦੋਂ ਪਹਿਲੇ ਦਿਨ ਪ੍ਰਿੰਸ ਤੁਹਾਨੂੰ ਯਾਦ ਹੋਊ, ਜਦੋਂ ਕ੍ਰਿਸ਼ਾਨੂ ਨੂੰ ਫੜਿਆ ਗਿਆ, ਜਦੋਂ ਟਰੈਪ ਲੱਗਿਆ, 5 ਲੱਖ ਰੁਪਏ ਦਿੱਤੇ ਔਰ ਉੱਥੋਂ ਹੀ ਫੜ ਕੇ ਉਹਦੇ ਕੋਲੋਂ ਫੋਨ ਲਵਾਇਆ ਗਿਆ, ਉਹਦੇ ਕੋਲੋਂ ਹਰਚਰਨ ਭੁੱਲਰ ਨੂੰ, ਡੀਆਈਜੀ ਨੂੰ ਫੋਨ ਲਵਾਇਆ ਗਿਆ, ਉਹਦੇ ਸਾਹਮਣੇ ਸੀਬੀਆਈ ਦੇ ਸਾਹਮਣੇ ਔਨ ਰਿਕਾਰਡ ਚੀਜ਼ਾਂ ਜਿਹੜੀਆਂ ਨੇ, ਉਹ ਕਹਿੰਦਾ ਕਿ 5 ਲੱਖ ਦੇ ਗਿਆ ਸਾਹਿਬ, ਉਹ 8 ਲੱਖ ਰੁਪਏ ਨਹੀਂ 3 ਲੱਖ ਰੁਪਏ ਬਾਅਦ ਦੇ ਦਊ, ਕਹਿੰਦਾ ਕੋਈ ਗੱਲ ਨਹੀਂ ਜਿੰਨੇ ਦੇ ਗਿਆ ਲਿਆ, 8 ਲੱਖ ਰੁਪਏ, 8 ਲੱਖ ਰੁਪਏ ਲੈਣੇ ਤੋਂ 8 ਲੱਖ, ਉਹ ਸਾਰੀ ਚੀਜ਼ ਸੀਬੀਆਈ ਦੇ ਸਾਹਮਣੇ ਸੀਗੀ। ਤਾਂ ਉਸ ਤੋਂ ਬਾਅਦ ਕ੍ਰਿਸ਼ਾਨੂ ਨੂੰ ਇਹ ਪਤਾ ਲੱਗ ਗਿਆ ਕਿ ਹੁਣ ਤਾਂ ਮੇਰੀ ਚੈਟ ਫੜ ਲਈ ਆ, ਸਾਰੀਆਂ ਚੀਜ਼ਾਂ ਹੋ ਗਈਆਂ, ਤਾਂ ਨਾਂ ਲੈਣੇ ਉਹਦੇ ਲਈ ਕੋਈ ਉਹ ਹੁਣ ਵੱਡੀ ਗੱਲ ਨਹੀਂ, ਸਾਰਿਆਂ ਦੇ ਨਾਮ ਵੀ ਲੈ ਦੂ, ਹੋਰ ਪੁੱਠੇ ਸਿੱਧੇ ਜਿਹੜੇ ਕੰਮ ਆ, ਕਿਉਂਕਿ ਕਿਸੇ ਦਾ ਟਰਾਂਸਫਰ ਕਰਾਉਣਾ, ਇਹੋ ਜਿਹੇ ਲੋਕ ਕੀ ਕਰਦੇ ਆ, ਜਦੋਂ ਕੋਈ ਆਭਾ ਮੰਡਲ ਰਚ ਲੈਂਦੇ ਆ, ਪ੍ਰਭਾਵ ਰਚ ਲੈਂਦੇ ਆ, ਬੰਦੇ ਦੇ ਉੱਪਰ ਪਾ ਲੈਂਦੇ ਆ, ਤਾਂ ਉਸ ਤੋਂ ਬਾਅਦ ਕਹਿੰਦੇ ਕਿ ਜੀ ਟਰਾਂਸਫਰ ਕਰਾ ਦਿੰਦੇ ਆ ਸਾਹਿਬ ਤੁਹਾਡਾ, ਜਾਂ ਕਿਸੇ ਦਾ ਟਰਾਂਸਫਰ ਕਹਿੰਦੇ ਜੀ ਖੁੱਡੇ ਲਾਈਨ ਲੱਗ ਜਾਓਗੇ, ਨਹੀਂ ਤਾਂ ਦੇਖ ਲਓ ਇਸ ਹਿਸਾਬ ਨਾਲ ਸੈੱਟ ਕਰ ਲੈਂਦੇ ਆ। ਤਾਂ ਹੁਣ ਪਸੀਨੇ ਜ਼ਰੂਰ ਛੁੱਟੇ ਆ ਕ੍ਰਿਸ਼ਾਨੂ ਦੇ ਨਾਲ ਨਾਲ ਡੀਆਈਜੀ ਦੇ ਜ਼ਿਆਦਾ ਪਸੀਨੇ ਛੁੱਟੇ ਹੋਏ ਆ, ਪਰ ਕ੍ਰਿਸ਼ਾਨੂ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀਬੀਆਈ ਦੇ ਸਾਹਮਣੇ ਕਬੂਲ ਕਰ ਰਿਹਾ, ਉਹ ਹੋਰ ਅਫਸਰਾਂ ਦੇ ਵੀ ਮੁੜਕਾ ਛਡਾਉਣਗੀਆਂ।
ਵਿਕਰਮ, ਇਹ ਵੀ ਗੱਲ ਹੈ, ਕਹਿ ਰਹੇ ਨੇ ਕਿ 2 ਦਰਜਨ ਅਫਸਰ ਨੇ ਦੋ ਦਰਜਨ ਅਫਸਰ, ਅਸੀਂ ਲਾ ਲਈਏ ਕਿ 24-25 ਅਫਸਰ ਹੋ ਸਕਦੇ ਆ ਪੰਜਾਬ ਦੇ, ਜਿਹੜੇ ਇਸ ਪੂਰੇ ਵਿਵਾਦ, ਇਸ ਪੂਰੀ ਜਾਂਚ ਦੇ ਘੇਰੇ ਦੇ ਵਿੱਚ ਆ ਸਕਦੇ ਆ।
ਦੇਖੋ, ਬਿਲਕੁਲ ਉਹੀ ਗੱਲ ਆ ਨਾ, ਕਿਉਂਕਿ ਚੈਟ ਜਦੋਂ WhatsApp ਖੋਲ੍ਹ ਲਿਆ ਤੁਹਾਡਾ, WhatsApp ਦੇ ਵਿੱਚ ਚੈਟ ਆ ਬਹੁਤ ਸਾਰੇ ਲੋਕਾਂ ਦੀ, ਔਰ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਅਫਸਰਾਂ ਦੇ ਨਾਲ ਹੋਈ ਆ, IAS ਤੇ IPS PPS ਅਫਸਰ ਜਿਹੜੇ ਇਹ ਹੁਣ ਤੱਕ ਦੱਸੇ ਜਾ ਰਹੇ ਆ, ਕਿਉਂਕਿ ਇੰਨੀ ਕੁ ਡਿਟੇਲ ਸਾਹਮਣੇ ਆਈ ਹੈ, ਔਰ ਉਹਨਾਂ ਦੇ ਕੁਛ ਇੱਕ ਦੇ ਨਾਂ ਜਿਹੜੇ ਆ ਉਹਨਾਂ ਦੀ ਚਰਚਾ ਚੱਲ ਰਹੀ ਹੈ, ਪਰ ਜਦੋਂ ਤੱਕ CBI ਨਹੀਂ ਕੁਝ ਕਲੀਅਰ ਕਰਦੀ ਉਦੋਂ ਤੱਕ ਅਸੀਂ ਉਹਨਾਂ ਦੇ ਨਾਂ ਨਹੀਂ ਲੈ ਸਕਦੇ।
ਸਭ ਤੋਂ ਹਾਂ ਤੁਸੀਂ
ਔਰ ਉੱਥੇ ਹੀ ਜਿਹੜੇ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਕਿ ਕਿਸੇ ਤੋਂ ਤਾਂ ਉਸਨੇ ਹਥਿਆਰਾਂ ਦੇ ਲਾਇਸੈਂਸ ਬੰਦਿਆਂ ਨੂੰ ਬਣਵਾ ਕੇ ਤੇ ਉਹਦੇ ਬਦਲੇ 'ਚ ਵੀ ਪੈਸੇ ਲਏ, ਔਰ ਹੋਰ ਕਿਸੇ ਦਾ ਕੋਈ ਛੋਟਾ ਮੋਟਾ ਕੇਸ ਸੋਲਵ ਕਰਾਤਾ, ਕਿਸੇ SSP ਤੋਂ ਕੰਮ ਕਰਾਤਾ ਹੋਊਗਾ, ਕਿਸੇ ਡਿਪਟੀ ਤੋਂ DSP ਤੋਂ ਕੰਮ ਕਰਾਤਾ ਹੋਊਗਾ, ਔਰ ਕਿਸੇ ਡਿਪਟੀ ਤੋਂ ਫੋਨ ਕਰਾ ਕੇ SHO ਤੋਂ ਕੋਈ ਕੰਮ ਕਰਾਤਾ ਹੋਊ, ਕੇਸ ਕਰਾਤਾ ਹੋਊ। ਇਸ ਤਰ੍ਹਾਂ ਦੇ ਮਸਲੇ ਜਿਹੜੇ ਆ ਉਹ ਕੱਲੀ ਕੱਲੀ ਡਿਟੇਲ ਕ੍ਰਿਸ਼ਾਨੂ ਦੇ ਫੋਨ 'ਚ ਤਾਂ ਹੈਗੀ ਸੀਗੀ। ਜਦੋਂ ਇਹੋ ਜਿਹਾ ਬੰਦਾ ਕੋਈ ਕੰਮ ਕਰਦਾ ਹੁੰਦਾ ਤਾਂ ਡਾਇਰੀ ਤੇ ਜਿਹੜੀਆਂ ਚੀਜ਼ਾਂ ਉਹਨੇ ਲਿਖੀਆਂ ਨੇ ਉੱਥੋਂ ਵੀ ਚੀਜ਼ਾਂ ਸਾਹਮਣੇ ਆ ਗਈਆਂ ਨੇ। ਔਰ ਉਹ ਜਿਹੜਾ ਉਹਦੇ ਘਰੋਂ ਅਮਾਉਂਟ ਰਿਕਵਰੀ ਹੋਈ ਉਹ ਵੀ ਦੱਸਿਆ ਜਾ ਰਿਹਾ ਸੀ ਕਿ ਕਿਸੇ ਅਫਸਰ ਨੂੰ ਦੇਣੇ ਸੀਗੇ ਪੈਸੇ, ਕਿਸੇ ਅਫਸਰ ਦੀ ਅਮਾਉਂਟ ਅਮਾਨਤ ਉਹਦੇ ਕੋਲੇ ਪਈ ਸੀ, ਔਰ ਉਹ ਅਫਸਰ ਦੇ ਵੀ ਦੱਸਿਆ ਜਾ ਰਿਹਾ ਕਿ ਪਸੀਨੇ ਛੁੱਟ ਰਹੇ ਆ। ਹੋਰ ਵੀ ਨਾਮ ਕਈ ਡਿਟੇਲਸ ਜਿਹੜੀਆਂ ਨੇ ਉਹ ਚਰਚਾ ਦੇ ਵਿੱਚ ਨੇ, ਉਹਨਾਂ ਦੇ ਨਾਂ ਹੈਗੇ, ਪਰ ਮੈਂ ਫਿਰ ਕਹਿ ਰਿਹਾ ਕਿ ਉਹ ਨਾਂ ਅਸੀਂ ਉਦੋਂ ਲਵਾਂਗੇ ਜਦੋਂ ਕਿ CBI ਕੁਝ ਅਫੀਸ਼ੀਅਲ ਤੌਰ ਤੇ ਸਾਹਮਣੇ ਰੱਖਦੀ ਹੈ। ਔਰ ਕਿਉਂਕਿ ਹੁਣ ਉਹ ਜਿਹੜੇ ਅਫਸਰ ਆ, ਉਹ ਜਿਹੜੇ ਡਰੇ ਬੈਠੇ, ਜਿਨ੍ਹਾਂ ਦਾ ਮੁੜਕਾ ਛੁੱਟ ਰਿਹਾ, ਉਹ ਨਾਲ ਦੇ ਅਫਸਰਾਂ ਨੂੰ ਵੀ ਪਤਾ, ਉਹਨਾਂ ਨੂੰ ਤਾਂ ਪਤਾ ਹੀ ਹੈ, ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਨੂੰ ਲੱਗਦਾ ਨੀਂਦ ਦੀਆਂ ਗੋਲੀਆਂ ਲੈ ਕੇ ਸੌਂਦੇ ਹੋਣਗੇ ਉਹ ਅਫਸਰ ਵੀ।
ਹੁਣ ਇਹ ਡਰ ਅਸੀਂ ਕਹਿ ਲਈਏ ਕਿ ਸਟੇਟ ਵਰਸਸ ਸੈਂਟਰ ਏਜੰਸੀ ਹੋ ਗਈ ਹੈ। ਇਹ ਕਹਿੰਦੇ ਪਤਾ ਲੱਗਿਆ ਕਿ ਵਿਜੀਲੈਂਸ ਚੁੱਪ ਚਪੀਤੇ ਰਿਮਾਂਡ ਲੈਣਾ ਚਾਹੁੰਦੀ ਸੀ, ਬੜੈਲ ਜੇਲ੍ਹ ਵੀ ਵਿਜੀਲੈਂਸ ਪੁੱਛਗਿੱਛ ਲਈ ਗਈ ਹੈ। ਹੋਇਆ ਕੀ ਹੈ, ਉਹ ਨਾਲ ਹੀ CBI ਨੂੰ ਪਤਾ ਲੱਗਿਆ, CBI ਨੇ ਰਿਮਾਂਡ ਤੇ ਲਿਆਂਦਾ।
ਦੇਖੋ, ਵਿਜੀਲੈਂਸ ਨੇ ਵੀ ਸੇਮ ਕੇਸ ਦਰਜ ਕਰ ਲਿਆ DA ਦਾ ਉਹਦੇ ਅਗੇਂਸਟ, ਜੋ ਕਿ ਪਹਿਲਾਂ ਹੀ CBI ਨੇ ਰਜਿਸਟਰ ਕੀਤਾ ਹੋਇਆ ਸੀਗਾ।
ਵਿਜੀਲੈਂਸ ਕੀ ਕਰ ਰਹੀ ਹੈ ਇਸ ਕੇਸ ਦੇ ਵਿੱਚ?
ਹੁਣ ਚਰਚਾ ਇਸ ਤਰ੍ਹਾਂ ਦੀ ਆਪਣੇ ਕਿ ਕਿਤੇ ਇਹ ਤਾਂ ਨਹੀਂ ਕਿ ਸਟੇਟ ਦੀ ਏਜੰਸੀ ਜੋ ਵਿਜੀਲੈਂਸ ਆ ਉਹ ਕਿਸੇ ਦੇ ਇਸ਼ਾਰੇ ਤੇ, ਕਿਉਂਕਿ ਇਹਦੇ ਵਿੱਚ ਸਰਕਾਰ ਦੇ ਵੀ ਦੱਸਿਆ ਜਾ ਰਿਹਾ ਹੈ ਕਿ ਕਾਫੀ ਜਿਹੜੇ ਕਲੋਜ਼ ਐਸੋਸੀਏਟਸ ਹੈਗੇ ਆ ਉਹਨਾਂ ਦਾ ਨਾਂ ਆ ਸਕਦਾ। ਇਸ ਤਰ੍ਹਾਂ ਦੀ ਚਰਚਾ ਕਿ ਕਿਸੇ ਨੂੰ ਬਚਾਉਣ ਦਾ ਤਾਂ ਨਹੀਂ ਇਰਾਦਾ ਸੀਗਾ, ਕਿਉਂਕਿ ਜਦੋਂ CBI ਇਸ ਪੂਰੇ ਕੇਸ ਦੇ ਵਿੱਚ ਦੇਖੋ ਸੈਂਟਰਲ ਏਜੰਸੀ ਜਦੋਂ ਕੰਮ ਕਰ ਰਹੀ ਹੈ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ CBI versus ਜੇ ਅਸੀਂ ਵਿਜੀਲੈਂਸ ਦੇਖੀਏ ਤਾਂ ਵਿਜੀਲੈਂਸ ਦਾ ਨਹੀਂ ਬਲਕਿ ਵਿਜੀਲੈਂਸ ਦੇ ਵੱਲੋਂ ਦਰਜ ਕੀਤੇ ਕੇਸਾਂ ਦੇ ਵਿੱਚ ਤਾਂ ਹਾਈ ਕੋਰਟ ਨੇ ਫਟਕਾਰ ਲਾ ਕੇ ਬਹੁਤ ਸਾਰੇ ਲੋਕਾਂ ਨੂੰ ਕਲੀਨ ਚਿੱਟ ਦਿੱਤੀ। ਉਹਨਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦਾ ਮਸਲਾ, ਸੁੰਦਰ ਸ਼ਾਮ ਅਰੋੜਾ ਨੂੰ ਵੀ ਫੜਿਆ ਸੀ, ਉਹਨੂੰ ਵੀ ਕਲੀਨ ਚਿੱਟ ਦਿੱਤੀ। ਪਰ CBI ਐ ਨਹੀਂ ਕਰਦੀ। CBI ਵਾਲੇ ਕੇਸਾਂ ਦੇ ਵਿੱਚ ਬਹੁਤ ਸਾਰੇ ਕੇਸਾਂ ਦੇ ਵਿੱਚ ਸਜ਼ਾ ਹੁੰਦੀ ਹੈ। ਤਾਂ ਇਹ ਹੁਣ ਕਿਸ ਹਿਸਾਬ ਨਾਲ ਇਹਨਾਂ ਨੇ ਕੇਸ ਰਜਿਸਟਰ ਕੀਤਾ, ਚੁੱਪ ਚਪੀਤੇ ਪਹੁੰਚ ਗਏ, ਚੁੱਪ ਚਪੀਤੇ FIR ਦਰਜ ਕੀਤੀ, ਚੁੱਪ ਚਪੀਤੇ ਰਿਮਾਂਡ ਲੈਣਾ, ਚੁੱਪ ਚਪੀਤੇ ਇਹਨਾਂ ਨੇ ਲਿਆ ਕੇ ਕੀ ਉਸ ਨੂੰ ਕੋਈ ਸਹੂਲੀਅਤ ਦੇਣੀ ਸੀਗੀ ਜਾਂ ਫਿਰ ਕਿਸ ਤਰੀਕੇ ਨਾਲ ਕੋਈ ਹੋਰ ਸਮਝਾਉਣਾ ਸੀਗਾ।
ਕਹਿੰਦੇ ਵਿਜੀਲੈਂਸ ਚੁੱਪ ਚਪੀਤੇ ਚੰਡੀਗੜ੍ਹ ਕੋਰਟ ਵੀ ਪਹੁੰਚ ਗਈ ਸੀ।
ਹਾਂ, ਇਹ ਵੀ ਦੱਸਿਆ ਜਾ ਰਿਹਾ। ਔਰ ਉਸ ਤੋਂ ਬਾਅਦ ਫਿਰ CBI ਨੂੰ ਜਦੋਂ ਇਸ ਚੀਜ਼ ਦੀ ਜਾਣਕਾਰੀ ਮਿਲਦੀ ਹੈ ਤਾਂ ਫਿਰ ਬਕਾਇਦਾ ਉਹਨਾਂ ਨੇ ਦੱਸਿਆ ਵੀ ਭਾਈ ਇਹ ਸਾਡੇ ਕੋਲੇ ਪਹਿਲਾਂ ਹੀ ਇਸ ਕੇਸ ਦੇ ਵਿੱਚ ਉਹ ਬੰਦਾ ਚੁੱਕਿਆ ਹੋਇਆ ਸੀ, ਉਹਦੇ ਤੋਂ ਸਾਡੀ ਪੁੱਛਗਿੱਛ ਲਗਾਤਾਰ ਚੱਲ ਰਹੀ ਹੈ। ਪਹਿਲਾਂ ਨਿਆਂਇਕ ਹਿਰਾਸਤ 'ਚ ਭੇਜਤਾ ਸੀ, ਹੁਣ ਲਗਾਤਾਰ ਰਿਮਾਂਡ ਤੇ ਆ ਹਰਚਰਨ ਭੁੱਲਰ ਤੇ ਕਿਰਸ਼ਾਨੂ। ਪਰ ਇਹ ਜਿਹੜਾ ਸਟੇਟ ਵਰਸਸ ਸੈਂਟਰਲ ਏਜੰਸੀ ਵਾਲਾ ਮਸਲਾ ਸੀਗਾ, ਇਹੀ ਸੀਗਾ ਕਿ ਇਹ ਤਾਂ ਨਹੀਂ, ਕਿਉਂਕਿ ਇਸ ਚੀਜ਼ ਦਾ ਖਦਸ਼ਾ ਲੋਕਾਂ ਦੇ ਵਿੱਚ ਵੀ ਜਾ ਰਿਹਾ ਔਰ ਖਾਸ ਤੌਰ ਤੇ ਸੀਬੀਆਈ ਦੇ ਅਫਸਰ ਜਿਹੜੇ ਆ ਉਹ ਵੀ ਦੇਖ ਰਹੇ ਕਿ ਇਹਨੂੰ ਕਿਸ ਤਰੀਕੇ ਨਾਲ, ਕਿਸੇ ਦਾ ਨਾਮ ਤਾਂ ਨਹੀਂ, ਕਿਸੇ ਨੂੰ ਬਚਾਉਣ ਦੀ ਮਨਸ਼ਾ ਨਾਲ ਤਾਂ ਨਹੀਂ ਸੀ, ਕਿਉਂਕਿ ਆਪਦੇ ਸੀਨੀਅਰ ਅਫਸਰ ਜਿਹੜਾ, ਕਿਉਂਕਿ ਦੇਖੋ ਵਿਜੀਲੈਂਸ ਦੇ ਵਿੱਚ ਪੰਜਾਬ ਦੇ ਹੀ ਅਫਸਰ ਨੇ ਨਾ, ਔਰ ਹਰਚਰਨ ਭੁੱਲਰ ਸੀਨੀਅਰ ਅਫਸਰ ਡੀਆਈਜੀ ਸੀਗਾ, ਥੋੜੇ ਟਾਈਮ ਤੱਕ ਉਹਦੀ ਰਿਟਾਇਰਮੈਂਟ ਸੀਗੀ, ਤਾਂ ਕਿਸੇ ਹੋਰ ਬੰਦੇ ਸੀਨੀਅਰ ਜਿਹੜੇ ਆ ਸਰਕਾਰ ਦੇ ਵਿੱਚ ਚੰਗੀਆਂ ਥਾਵਾਂ ਤੇ ਬੈਠੇ ਆ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਨੇੜੇ ਦੇ ਲੋਕ ਆ, ਉਹਨਾਂ ਦਾ ਨਾਂ ਆ ਰਿਹਾ ਇਹਦੇ ਵਿੱਚ, ਕਿਉਂਕਿ ਕਿਰਸ਼ਾਨੂ ਦੇ ਵੀ ਸੰਪਰਕ ਚੰਗੇ ਉਹਨਾਂ ਲੋਕਾਂ ਨਾਲ ਹੈਗੇ ਸੀ। ਅਫਸਰਾਂ ਦੇ ਤਾਂ ਜ਼ਾਹਿਰ ਜਿਹੀ ਗੱਲ ਆ ਕਿ ਹੁੰਦੇ ਆ ਕਿ ਕਿਸ ਤਰੀਕੇ ਦੇ ਕੋਈ ਕੰਮ ਤਾਂ ਨਹੀਂ ਕਰਵਾਏ ਹੋਏ ਸੀਗੇ, ਔਰ ਇਸ ਕਰਕੇ ਇਹ ਸੀਗਾ ਕਿ ਸਰਕਾਰ ਦੇ ਕਿਸੇ ਕਰੀਬੀਆਂ ਦੇ ਨਾਂ ਤਾਂ ਨਹੀਂ ਲੈ ਦੂਗਾ ਹਰਚਰਨ ਭੁੱਲਰ, ਸ਼ਾਇਦ ਇਸ ਕਰਕੇ ਨਾ ਵਿਜੀਲੈਂਸ ਨੇ ਕੋਈ ਰਜਿਸਟਰ ਕੀਤਾ ਹੋਵੇ ਕੇਸ। ਇਹ ਸਾਰੀਆਂ ਚੀਜ਼ਾਂ ਨੇ। ਖੈਰ ਹੁਣ ਅਜੇ ਸੀਬੀਆਈ ਛੇਤੀ ਕਿਤੇ ਤਾਂ ਛੱਡਦੀ ਨਹੀਂ ਹਰਚਰਨ ਭੁੱਲਰ ਨੂੰ, ਔਰ ਨਾ ਹੀ ਖਹਿੜਾ ਛੁੱਟਣ ਵਾਲਾ ਉਹਦਾ। ਜਿਵੇਂ 7.5 ਕਰੋੜ ਰੁਪਏ ਦੀ ਅਮਾਉਂਟ ਰਿਕਵਰ ਹੋ, 7.5 ਕਰੋੜ ਦਾ ਬਿਊਰਾ ਕੀ ਦਊਗਾ, ਵੇਰਵਾ ਕੀ ਦਊਗਾ, ਕਿੱਥੋਂ ਆਏ, ਉਹ ਸਾਰੀ ਡਿਟੇਲ ਉਹਨੇ ਦੱਸ ਦੇਣੀ ਹੈ ਕਿ ਕਿਰਸ਼ਾਨੂ ਨੇ ਦੱਸ ਦੇਣੀ ਹੈ ਮੋਟੀ ਮੋਟੀ ਤਾਂ ਵੀ ਇੰਨੇ ਕੁ ਪੈਸੇ ਤਾਂ ਭਾਈ ਮੈਂ ਅਰੇਂਜ ਕਰਾ ਕੇ ਦਿੱਤੇ ਆ।
ਭੁੱਲਰ ਸਾਹਿਬ ਤਾਂ ਬੜੇ ਕੌਨਫੀਡੈਂਟ ਸੀ, ਕਹਿੰਦੇ ਕੱਲੀ ਕੱਲੀ ਗੱਲ ਕੋਰਟ 'ਚ ਰੱਖਾਂਗੇ, ਪੱਖ ਰੱਖਾਂਗੇ।
ਹਰ ਕਿਸੇ ਨੇ ਕਹਿਣਾ ਹੁੰਦਾ। ਫਿਰ ਦੇਖੋ ਜਦੋਂ ਅਫਸਰੀ ਦਾ ਇੰਨਾ ਲੰਬਾ ਚੌੜਾ ਤਜਰਬਾ ਹੋ ਜਾਂਦਾ ਬੰਦੇ ਨੂੰ, ਇੰਨਾ ਕੁ ਕੌਨਫੀਡੈਂਸ ਬੰਦੇ ਦੇ ਵਿੱਚ ਹੁੰਦਾ ਹੀ ਹੈ ਵੀ ਸਾਹਮਣੇ ਇੰਨਾ ਕੁ ਬੰਦਾ ਕਹਿ ਦਿੰਦਾ, ਪਰ ਉਹ ਕੈਮਰੇ ਤੋਂ ਬਾਅਦ ਕੌਨਫੀਡੈਂਸ ਬੰਦੇ ਦਾ ਲੂਜ਼ ਹੁੰਦਾ ਜਦੋਂ ਗੱਡੀ ਦੇ ਵਿੱਚ ਬਿਠਾ ਕੇ ਅਗਲੇ ਮੂੰਹ ਬਣਾ ਕੇ ਲੈ ਜਾਂਦੇ ਆ। ਤੁਸੀਂ ਦੇਖੋ ਕਿੱਥੇ ਤਾਂ ਇੱਕ ਪਾਸੇ ਕੁੰਡੀਆਂ ਮੁੱਛਾਂ ਵਾਲੇ ਭੁੱਲਰ ਸਾਹਿਬ ਔਰ ਹੁਣ ਮੂੰਹ ਤੇ ਰੁਮਾਲ ਬੰਨਣਾ ਪੈ ਗਿਆ, ਔਰ ਕਿਰਸ਼ਾਨੂ ਇੱਕ ਜਿਹੜਾ ਦਲਾਲ ਸੀ ਉਹਦੇ ਕਰਕੇ।
ਵਿਕਰਮ, ਨਵੀਂ ਇੱਕ ਗੱਲ ਇੱਕ ਹੋਰ ਵੀ ਸਾਹਮਣੇ ਆਈ ਹੈ, ਕਹਿੰਦੇ ਕਿ ਜਿਹੜੀ ਸਰਕਾਰੀ ਹੁਕਮ ਸੀ, ਨੋਟੀਫਿਕੇਸ਼ਨਾਂ ਸੀ, ਇਹ ਜਿਹੜੇ ਸਰਕਾਰ ਦੇ ਮੁਲਾਜ਼ਮ ਸੀ ਇਹ ਪਹਿਲਾਂ ਹੀ ਕਿਰਸ਼ਾਨੂ ਦਲਾਲ ਤੱਕ ਪਹੁੰਚਾ ਦਿੰਦੇ ਸੀ, ਲੀਕ ਕਰ ਦਿੰਦੇ ਸੀ, ਫਿਰ ਇਹ ਆਪਣੇ ਆਕਾਵਾਂ ਨੂੰ ਖੁਸ਼ ਕਰਦਾ ਹੁੰਦਾ ਸੀ ਕਿ ਆਹ ਹੋਣ ਵਾਲਾ, ਆਹ ਪਾਲਿਸੀ ਆਉਣ ਵਾਲੀ ਆ, ਆਹ ਪ੍ਰੋਜੈਕਟ ਆਉਣ ਵਾਲਾ, ਉਹ ਕੀ ਕਹਾਣੀ ਹੈ?
ਦੇਖੋ ਪ੍ਰਿੰਸ, ਇਹੋ ਜਿਹੇ ਜਿਹੜੇ ਲੋਕ ਹੁੰਦੇ ਆ ਨਾ, ਜਿਹੜੇ ਕਿਰਸ਼ਾਨੂ ਵਰਗੇ ਲੋਕ ਹੁੰਦੇ ਆ, ਜਿਹੜੇ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਲੋਕ ਆ, ਉਹਨਾਂ ਦਾ ਨੈਕਸਸ, ਉਹਨਾਂ ਦਾ ਸਰਕਲ ਬਹੁਤ ਵੱਡਾ ਹੁੰਦਾ, ਕਿਉਂਕਿ ਜਦੋਂ ਕਿਸੇ ਦਾ ਇੱਕ ਦਾ ਕੰਮ ਕਰਾ ਦਿੰਦਾ ਬੰਦਾ ਤਾਂ ਉਸ ਤੋਂ ਬਾਅਦ ਫਿਰ ਅੱਗੇ ਦੀ ਅੱਗੇ ਬੰਦਾ ਚੱਲਦਾ ਜਾਂਦਾ। ਔਰ ਕਿਰਸ਼ਾਨੂ ਦੇ ਕੋਲੇ ਇਨਫੋਰਮੇਸ਼ਨ ਆ ਜਾਂਦੀ ਸੀਗੀ, ਕਿਉਂਕਿ ਠੀਕ ਠਾਕ ਲੈਵਲ ਤੇ ਬੈਠਾ ਸੀ। ਸੈਕਟਰੀਏਟ ਦੇ ਵਿੱਚ ਵੀ ਕਈ ਵਾਰ ਕਈ ਜਣੇ ਦੱਸਦੇ ਕਿ ਉੱਥੇ ਉਹਨਾਂ ਨੂੰ ਟੱਕਰਿਆ, ਉਹ ਇੱਧਰ ਉੱਧਰ ਗੇੜੇ ਕੱਢਦਾ ਟੱਕ ਮਿਲ ਜਾਂਦਾ ਸੀਗਾ। ਸੈਕਟਰੀਏਟ ਦੇ ਵਿੱਚ ਚੰਗੇ ਉਸਦੇ ਦੱਸਿਆ ਜਾ ਰਿਹਾ ਕਿ ਕੰਟੈਕਟ ਹੈਗੇ ਸੀਗੇ ਔਰ ਉਹਦੇ ਕੋਲੇ ਇਨਫੋਰਮੇਸ਼ਨ ਆ ਜਾਂਦੀ ਸੀ। ਇੱਧਰ ਉੱਧਰ ਜਦੋਂ ਬੰਦਾ ਸੱਤਾ ਦੇ ਜਿਹੜੇ ਨੇੜੇ ਦੇ ਲੋਕ ਆ ਉਹਨਾਂ ਦੇ ਵਿੱਚ ਬਹਿੰਦਾ ਨਾ, ਤਾਂ ਸ਼ਾਮ ਨੂੰ ਚਰਚਾ ਕਈ ਵਾਰ ਹੋ ਜਾਂਦੀ ਕਿ ਫਲਾਨੇ ਅਫਸਰ ਦਾ ਤਬਾਦਲਾ ਹੋ ਸਕਦਾ ਜਾਂ ਇਹਨੂੰ ਇੱਥੇ ਲਿਜਾਣਾ ਚਾਹੁੰਦਾ ਕੋਈ ਫਲਾਨਾ ਬੰਦਾ ਜਿਹੜਾ ਉਹਦਾ ਸ਼ੁਭ ਚਿੰਤਕ ਹੁੰਦਾ, ਤੇ ਇਹੋ ਜਿਹੀਆਂ ਇਨਫੋਰਮੇਸ਼ਨ ਉਹ ਕਲੈਕਟ ਕਰਕੇ ਫਲਾਨੇ ਬੰਦੇ ਤੱਕ ਪਹੁੰਚਾਉਂਦਾ ਸੀ ਕਿ ਜੀ ਤੁਹਾਡਾ ਇੱਥੇ ਟਰਾਂਸਫਰ ਹੋ ਸਕਦਾ ਜਾਂ ਤੁਸੀਂ ਇੱਥੇ ਜ਼ੋਰ ਮਾਰ ਲਓ, ਤੁਹਾਡਾ ਕੰਮ ਰੁਕਵਾ ਲਓ, ਕਿਤੇ ਟਰਾਂਸਫਰ ਨਾ ਤੁਹਾਡਾ ਹੋ ਜੇ। ਤੇ ਇਹੋ ਜਿਹੀਆਂ ਚੀਜ਼ਾਂ ਇਹ ਦਲਾਲ ਆਮ ਤੌਰ ਤੇ ਕਰਦੇ ਆ। ਤਾਂ ਖੈਰ ਹੁਣ ਕਿਰਸ਼ਾਨੂ ਵਾਲੇ ਮਸਲੇ ਦੇ ਵਿੱਚ ਇਹ ਆ ਕਿ ਕਿਰਸ਼ਾਨੂ ਸ਼ਾਰਦਾ ਜਿਹੜਾ ਉਹ ਤਾਂ ਆਪ ਤਾਂ ਰਗੜਿਆ ਹੀ ਗਿਆ ਖੈਰ, ਤਾਂ ਭੁੱਲਰ ਦੇ ਤੇ ਹੋਰ ਵੀ ਕਈ ਅਫਸਰਾਂ ਦੇ ਰਾਜ ਉਹ ਖੋਲਦਾ ਜਾ ਰਿਹਾ ਹੁਣ।
ਸਾਰੇ ਇਹ ਲੋਕ ਕਹਿੰਦੇ, ਲੋਕ ਅਕਸਰ ਕਮੈਂਟ ਵੀ ਕਰਦੇ, ਮੈਂ ਵੀ ਕਮੈਂਟ ਪੜ੍ਹੇ, ਕਹਿੰਦੇ ਕ੍ਰਿਸ਼ਾਨੂ ਇਹਨੇ ਲਿੰਕ ਬਣਾ ਕਿਵੇਂ ਗਿਆ? ਇਸ ਦੀ ਐਂਟਰੀ ਇਹ ਮੰਨ ਲਈਏ ਕਿ ਨਵਜੋਤ ਸਿੱਧੂ ਦੀ ਟੀਮ 'ਚ ਵੜ ਕੇ ਇਹਨੇ ਸਾਰੇ ਲਿੰਕ ਬਣਾਏ ਹੌਲੀ ਹੌਲੀ।
ਦੇਖੋ, ਨਵਜੋਤ ਸਿੰਘ ਸਿੱਧੂ ਜੋ ਹੈ ਉਹਨਾਂ ਦੀ ਟੀਮ ਦੇ ਵਿੱਚ ਇਹ ਰਿਹਾ, ਨੋ ਡਾਊਟ, ਪਰ ਇਹਨੂੰ ਨਵਜੋਤ ਸਿੱਧੂ ਨਾਲ ਜੋੜਨਾ ਗਲਤ ਹੋਊਗਾ ਕਿ ਨਵਜੋਤ ਸਿੱਧੂ ਨੇ ਕੋਈ ਉਹਨੂੰ ਸ਼ੈਲਟਰ ਕੀਤਾ ਜਾਂ ਨਵਜੋਤ ਸਿੰਘ ਸਿੱਧੂ ਹੋਣਾਂ ਨੂੰ ਉਹਨੇ ਬੇਸਿਕਲੀ ਇਹ ਹੋ ਸਕਦਾ ਕਿ ਨਵਜੋਤ ਸਿੱਧੂ ਨਾਲ ਉਹਦੀਆਂ ਫੋਟੋਆਂ ਸੀਗੀਆਂ, ਨੇੜੇ ਹੋਣਾ ਔਰ ਕਿਸੇ ਦਾ ਨਾਲ ਦੇ ਦਾ ਭਾਗੀਦਾਰ ਹੋਣਾ ਦੋਵੇਂ ਅੱਡ ਅੱਡ ਚੀਜ਼ਾਂ ਨੇ। ਤਾਂ ਉਹ ਨਵਜੋਤ ਸਿੱਧੂ ਦੀਆਂ ਫੋਟੋਆਂ, ਨਵਜੋਤ ਸਿੱਧੂ ਨੂੰ ਯੂਜ਼ ਕੀਤਾ ਉਹਨੇ। ਹੋਰ ਦੱਸਦਾ ਗੱਲ, ਹਾਕੀ ਇੰਡੀਆ ਨਾਮ ਤੋਂ ਇਹ ਕਈਆਂ ਨੂੰ, ਬਹੁਤ ਸਾਰਿਆਂ ਨੂੰ ਗੁੱਡ ਮਾਰਨਿੰਗ ਦੇ ਮੈਸੇਜ ਆਉਂਦੇ ਸੀ। ਬਹੁਤ ਸਾਰੇ ਅਫਸਰਾਂ ਨੂੰ ਇਹ ਮੈਸੇਜ ਭੇਜਦਾ ਸੀ, ਉਹਦੇ ਵਿੱਚ ਭਾਵੇਂ ਮਹਿਲਾ ਅਫਸਰ ਹੋਣ ਚਾਹੇ ਹੋਰ ਅਫਸਰ ਹੋਣ, ਔਰ ਉਹਨਾਂ ਨੂੰ ਇਹ ਮੈਸੇਜ ਜਾਂਦੇ ਸੀ ਗੁੱਡ ਮਾਰਨਿੰਗ ਦੇ। ਜਿਵੇਂ ਆਮ ਤੌਰ ਤੇ ਵਿਸ਼ ਕਰਨ ਵਾਸਤੇ ਇੱਕ ਕੰਟੈਕਟ ਨੰਬਰ ਬੰਦੇ ਦਾ ਸੇਵ ਹੁੰਦਾ, ਕਈ ਵਾਰ ਕਿਸੇ ਨੂੰ ਮਿਲਦਾ ਜੀ ਆਹ ਨੰਬਰ ਮੇਰਾ ਸੇਵ ਕਰ ਲਓ, ਜਾਂ ਨਹੀਂ ਵੀ ਹੁੰਦਾ ਤਾਂ ਇਹ ਅਫਸਰਾਂ ਦੇ ਨੰਬਰ ਲੈ ਕੇ ਕੀ ਕਰਦੇ, ਮੈਸੇਜ ਘੱਲ ਦਿੰਦੇ ਆ ਕਿ ਜੀ ਗੁੱਡ ਮਾਰਨਿੰਗ, ਥੱਲੇ ਲਿਖ ਦਿਓ ਜੀ ਕ੍ਰਿਸ਼ਾਨੂ ਸ਼ਾਰਦਾ ਹਾਕੀ ਇੰਡੀਆ, ਇਹ ਉਹ ਫਲਾਨਾ ਜੋ ਵੀ ਹੈਗਾ। ਤਾਂ ਬਹੁਤ ਸਾਰੇ ਅਫਸਰਾਂ ਨੇ ਇਸ ਤਰ੍ਹਾਂ ਦੀ ਚਰਚਾ ਵੀ ਕੀਤੀ ਹੈ ਕਿ ਜੀ ਤੁਹਾਨੂੰ ਵੀ ਇਸ ਤਰ੍ਹਾਂ ਦੇ ਮੈਸੇਜ ਕ੍ਰਿਸ਼ਾਨੂ ਨੇ ਕੀਤੇ ਆ। ਤਾਂ ਬਹੁਤ ਸਾਰੇ ਅਫਸਰਾਂ ਨੂੰ ਇਸ ਤਰ੍ਹਾਂ ਦੇ ਮੈਸੇਜ ਜਾਂਦੇ ਸੀ, ਸੀਨੀਅਰ ਲੈਵਲ, ਜੂਨੀਅਰ ਤੋਂ ਲੈ ਕੇ, ਮਤਲਬ ਠੀਕ ਠਾਕ ਤੋਂ ਲੈ ਕੇ ਸੀਨੀਅਰ ਲੈਵਲ ਤੱਕ ਦੇ ਅਫਸਰਾਂ ਨੂੰ ਇਹ ਗੁੱਡ ਮਾਰਨਿੰਗ ਜਾਂ ਕੋਈ ਹੋਰ ਸਪੈਸ਼ਲ ਓਕੇਜ਼ਨ ਕੋਈ ਹੁੰਦਾ ਤਾਂ ਉਦੋਂ ਇਹ ਵਿਸ਼ ਕਰਦਾ ਸੀਗਾ। ਹਾਕੀ ਇੰਡੀਆ ਇਹ ਸ਼ਬਦ ਯੂਜ਼ ਕਰਦਾ ਸੀਗਾ, ਤਾਂ ਯਾਨੀ ਕਿ ਹਾਕੀ ਦੀ ਟੀਮ ਦਾ ਪ੍ਰਭਾਵ ਕਹਿ ਲਓ। ਔਰ ਨਵਜੋਤ ਸਿੰਘ ਸਿੱਧੂ ਦੀ ਤਾਂ ਡੀਪੀ ਉਹਨੇ ਲਾ ਰੱਖੀ ਸੀ, ਨਵਜੋਤ ਸਿੰਘ ਸਿੱਧੂ ਨਾਲ ਤਸਵੀਰਾਂ ਆਉਂਦੀਆਂ ਸੀ, ਹੋਰ ਅਫਸਰਾਂ ਨਾਲ ਵੀ ਤਸਵੀਰਾਂ ਆਉਂਦੀਆਂ ਹੈਗੀਆਂ ਸੀਗੀਆਂ, ਆਈਜੀ, ਡੀਆਈਜੀ ਜਿਹੜੇ ਇਸ ਤੋਂ ਪਹਿਲਾਂ ਸੀਗੇ, ਕਈ ਐਸਐਸਪੀਜ਼ ਹੈਗੇ ਆ, ਉਹਨਾਂ ਨਾਲ ਉਹਦੀਆਂ ਫੋਟੋਆਂ ਹੈਗੀਆਂ ਸੀਗੀਆਂ। ਹਾਂ, ਕੰਮ ਉਹਨਾਂ ਨੇ ਇਹਨੇ ਕ੍ਰਿਸ਼ਾਨੂ ਨੇ ਉਹਨਾਂ ਤੋਂ ਕਿੰਨੇ ਕੁ ਕਰਾਏ ਆ, ਇਹਦੇ ਬਾਰੇ ਪੁੱਛ ਪੜਤਾਲ ਸੀਬੀਆਈ ਨੇ ਕਰ ਲਈ ਹੈ ਮੋਟੇ-ਮੋਟੇ ਤੌਰ ਤੇ, ਪਰ ਅਜੇ ਡਿਟੇਲਸ ਹੋਰ ਕਲੈਕਟ ਕੀਤੀਆਂ ਜਾ ਰਹੀਆਂ। ਤਾਂ ਰਗੜੇ ਕਈ ਅਫਸਰ ਜਾ ਸਕਦੇ ਆ, ਪਰ ਕਿਸ ਲੈਵਲ ਦੀ ਉਹਨਾਂ ਦੇ ਅਗੇਂਸਟ ਕਾਰਵਾਈ ਹੋ ਸਕਦੀ ਹੈ ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਉਹ ਜ਼ਰੂਰ ਇਸ ਡਰ ਦੇ ਵਿੱਚ, ਸਦਮੇ ਦੇ ਵਿੱਚ ਹੈਗੇ ਕਿ ਕ੍ਰਿਸ਼ਾਨੂ ਸਾਡੇ ਬਾਰੇ ਦੱਸ ਨਾ ਦੇਵੇ, ਸਾਡੇ ਬਾਰੇ ਮੂੰਹ ਨਾ ਖੋਲ ਦੇਵੇ।
ਬਹੁਤ ਸਾਰੇ ਅਖਬਾਰਾਂ, ਬਹੁਤ ਸਾਰੀਆਂ ਖਬਰਾਂ ਇਹ ਵੀ ਕਹਿੰਦੇ ਨਿਕਲ ਕੇ ਆਈਆਂ ਕ੍ਰਿਸ਼ਾਨੂ ਜਾਂਚ ਸਹਿਯੋਗ ਵੀ ਨਹੀਂ ਦੇ ਰਿਹਾ, ਪਰ ਬਹੁਤ ਸਾਰੀਆਂ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਕ੍ਰਿਸ਼ਾਨੂ ਨਾਮ ਬੋਲ ਰਿਹਾ, ਉਗਲ ਰਿਹਾ।
ਦੇਖੋ, ਕ੍ਰਿਸ਼ਾਨੂ ਵਰਗੇ ਜਿਹੜੇ ਬੰਦੇ ਹੁੰਦੇ ਆ ਨਾ, ਕਿਉਂਕਿ ਸੀਬੀਆਈ ਦੇ ਕੋਲ ਮੰਝੇ ਹੋਏ ਅਫਸਰ ਆ, ਏਜੰਸੀਆਂ ਦੇ ਕੋਲ ਮੰਝੇ ਹੋਏ ਅਫਸਰ ਆ, ਉਹਨਾਂ ਨੇ ਉਗਲਵਾ ਲੈਣੀਆਂ ਚੀਜ਼ਾਂ। ਉਹਨਾਂ ਨੇ ਕਹਿ ਦੇਣਾ ਕਿ ਉਹਨਾਂ ਦੇ ਕੋਲ ਹੋਰ ਬਹੁਤ ਸਾਰੇ ਟ੍ਰਿਕ ਹੁੰਦੇ ਆ, ਅਸੀਂ ਉਹਨਾਂ ਤੇ ਕਮੈਂਟ ਨਾ ਕਰੀਏ, ਪਰ ਉਹਨਾਂ ਨੇ ਉਗਲਵਾ ਲਈਆਂ ਹੋਣੀਆਂ ਮੋਟੀਆਂ-ਮੋਟੀਆਂ ਚੀਜ਼ਾਂ, ਤਾਂ ਉਹਨਾਂ ਨੇ ਪਤਾ ਲੱਗ ਗਿਆ ਉਹਨਾਂ ਨੂੰ ਕਿ ਕਿਹੜੇ ਕਿਹੜੇ, ਕਿਉਂਕਿ ਉਹ ਨਹੀਂ ਬੋਲੂਗਾ ਤਾਂ ਉਹਦੀ ਚੈਟ ਬੋਲ ਦੂਗੀ। ਉਹਨਾਂ ਨੇ WhatsApp ਦਾ ਬੈਕਅਪ ਲੈ ਕੇ ਸਾਰੀ ਡਿਟੇਲ ਲੈ ਲੈਣੀ ਉਹਨਾਂ ਨੇ, ਡਾਇਰੀਆਂ ਡੂਰੀਆਂ ਸਾਰਾ ਸਿਸਟਮ ਤਾਂ ਖੰਗਾਲ ਲਿਆ ਹੋਣਾ ਉਹਨਾਂ ਨੇ। ਉਹ ਕੱਲੀ ਕੱਲੀ ਚੀਜ਼ ਮੋਟੀ ਮੋਟੀ ਉਨੀ ਕੁ ਏਜੰਸੀਆਂ ਨੂੰ ਪਹਿਲੇ ਦਿਨ ਹੀ ਪਤਾ ਲੱਗ ਜਾਂਦੀ ਹੈ ਕਿ ਇਸ ਬੰਦੇ ਦੇ ਪੱਲੇ ਕਿੰਨਾ ਕੁ ਸਮਾਨ ਹੈਗਾ, ਇਹਦੇ ਕੋਲੇ ਕਿੰਨੇ ਕੁ ਰਾਜ ਹੈਗੇ ਆ, ਕਿਹੜੇ ਬੰਦੇ ਦੇ ਰਾਜ ਹੈਗੇ ਆ। ਔਰ ਜਦੋਂ ਚੈਟ ਦਾ ਬੈਕਅਪ ਸਾਰੀ ਕਹਾਣੀ ਖੋਲ ਦੂਗਾ, ਇਹ ਹੋ ਸਕਦਾ ਨਾ ਕੀਤਾ ਹੋਵੇ ਸਪੋਰਟ, ਪਰ ਉਹਨੂੰ ਸਪੋਰਟ ਕਰਨਾ ਹੀ ਪੈਣਾ। ਉਹਨੇ ਸਾਰਾ ਆਪਦੀ ਖੱਲ ਬਚਾਉਣ ਵਾਸਤੇ ਉਹਨੂੰ ਸਾਰੀਆਂ ਚੀਜ਼ਾਂ ਦੱਸਣੀਆਂ ਪੈਣਗੀਆਂ ਤੇ ਇਸੇ ਡਰ ਕਰਕੇ ਹੀ ਕਈ ਅਫਸਰਾਂ ਦੀ ਨੀਂਦ ਉੱਡੀ ਹੋਈ ਹੈ। ਮੈਂ ਵਾਰ-ਵਾਰ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਡਰ ਹੈਗਾ ਕਈ ਅਫਸਰਾਂ ਨੂੰ। ਉਹ 'ਚ ਪਟਿਆਲਾ ਰੇਂਜ ਦੇ ਹੋ ਗਏ, ਰੋਪੜ ਰੇਂਜ ਦੇ ਹੋ ਗਏ, ਇਵਨ ਲੁਧਿਆਣਾ, ਜਲੰਧਰ ਤੱਕ ਦੇ ਅਫਸਰ ਹੈਗੇ ਆ ਔਰ ਉਹ ਜਿਹੜੀ ਜੰਮੂ ਕਸ਼ਮੀਰ ਨੂੰ ਰਾਹ ਜਾਂਦਾ ਉਸ ਬੈਲਟ ਦੇ ਵੀ ਅਫਸਰ ਉਹਦੇ ਵਿੱਚ ਹੈਗੇ ਆ, ਉਹ ਵੀ ਕਈ ਅਫਸਰ ਜਿਹੜੇ ਆ ਉਹ ਰਡਾਰ ਤੇ ਆ ਸਕਦੇ ਆ।
ਠੀਕ ਹੈ, ਧੰਨਵਾਦ ਵਿਕਰਮ ਗੱਲਬਾਤ ਕਰਨ ਦੇ ਲਈ। ਹਾਲਾਂਕਿ ਇਸ ਪੂਰੇ ਕੇਸ ਦੇ ਵਿੱਚ ਹੁਣ ਤੱਕ ਨਾਮ ਤਾਂ ਸਾਹਮਣੇ ਨਹੀਂ ਆਏ, ਪਰ ਰੋਜ਼ ਹੀ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਬਸ ਕਈ ਅਫਸਰਾਂ ਦੇ ਨਾਮ ਆਉਣ ਵਾਲੇ ਆ, ਕਈ ਅਫਸਰਾਂ ਦੇ ਨਾਮ ਆਉਣ ਵਾਲੇ ਆ, ਕਿਉਂਕਿ ਸੀਬੀਆਈ ਕੱਚੇ ਪੈਰੀ ਕੰਮ ਨਹੀਂ ਕਰਦੀ, ਪੱਕੇ ਪੈਰੀ ਪ੍ਰੈਸ ਨੋਟ ਰਿਲੀਜ਼ ਕਰ ਸਕਦੀ ਹੈ ਜਾਂ ਫਿਰ ਸੂਤਰਾਂ ਰਾਹੀਂ ਪਤਾ ਲੱਗ ਸਕਦਾ ਕਿ ਕਿਹੜੇ ਅਫਸਰਾਂ ਨੂੰ ਤਲਬ ਕੀਤਾ ਜਾ ਸਕਦਾ ਹੈ। ਜਲਦ ਇਸ ਕੇਸ ਦੇ ਵਿੱਚ ਵੱਡਾ ਖੁਲਾਸਾ ਹੋ ਸਕਦਾ, ਕਿਉਂਕਿ ਰਿਮਾਂਡ ਦੌਰਾਨ ਹੀ ਵੱਡੇ ਖੁਲਾਸੇ ਹੁੰਦੇ ਨੇ। ਹਰ ਦਿਨ ਇਸ ਕੇਸ ਦੇ ਵਿੱਚ ਨਵੀਂ ਅਪਡੇਟ ਆਵੇਗੀ ਔਰ ਅਸੀਂ ਤੁਹਾਡੇ ਨਾਲ ਸਾਂਝੀ ਵੀ ਕਰਾਂਗੇ। ਧੰਨਵਾਦ।
ਸਤਿ ਸ਼੍ਰੀ ਅਕਾਲ।
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਹੈ, ਜਿਹਦੇ ਵਿੱਚ ਵੀ ਡੀਆਈਜੀ ਭੁੱਲਰ ਇੱਕ ਵੱਡੀ ਰੈਂਕ ਦੇ ਅਧਿਕਾਰੀ ਹੈ ਤੇ ਪਰ ਫਿਰ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਇੰਨੀ ਤਨਖਾਹ ਆਉਣ ਦੇ ਬਾਵਜੂਦ ਵੀ 7 ਕਰੋੜ ਰੁਪਈਆ ਘਰੋਂ ਮਿਲਦਾ, 2.5 ਕਿਲੋ ਸੋਨਾ, ਬਾਕੀ ਬੈਂਕ ਲੋਕਰ ਖੰਗਾਲੇ ਜਾਂਦੇ ਤੇ ਉਹਦੇ ਵਿੱਚੋਂ ਵੀ 50 ਗ੍ਰਾਮ ਸੋਨਾ ਹੋਰ ਤੇ ਕਈ ਪ੍ਰਾਪਰਟੀਆਂ ਦੇ ਕਾਗਜ਼। ਦੁਬਈ ਦੇ ਵਿੱਚ ਤਿੰਨ ਹੋਟਲ ਦੱਸਿਆ ਜਾਂਦਾ, ਉਹਨਾਂ ਹੋਟਲ ਦੇ ਵਿੱਚ ਇਹਨਾਂ ਦੀ ਹਿੱਸੇਦਾਰੀ ਦੱਸੀ ਜਾਂਦੀ ਹੈ। ਤੇ ਇਸ ਮਾਮਲੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਰੱਖੋ, ਕਿਉਂਕਿ ਜੇ ਇੱਕ ਪਾਸੇ ਗੱਲ ਕਰੀਏ ਡੀਆਈਜੀ ਭੁੱਲਰ ਦੇ ਨਾਲ ਕਿੱਥੇ ਕਿੱਥੇ ਕੰਟੈਕਟ ਰਿਹਾ, ਜੇ ਗੱਲ ਕਰੀਏ ਦਲਾਲ ਕਿਸਾਨੂ, ਤਾਂ ਹੋਰ ਵੀ ਕਈ ਅਫਸਰ ਫਸਣ ਜਾ ਰਹੇ ਆ। ਤੇ ਇਹ ਮਾਮਲੇ ਨੂੰ ਸਾਰੀ ਗੱਲਬਾਤ ਲੈ ਕੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।